ਅੱਜ ਦੇਸ਼ ਸਾਡਾ, ਦੇਸ਼ ਦੇ ਲੋਕ ਰੋ ਰਹੇ ਨੇ, ਗੁੱਸਾ ਆ ਕਿਉਂਕਿ
ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਚਾਰੋਂ ਪਾਸੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇੱਥੇ ਕੋਈ ਪਾਰਟੀ ਦੀ ਗੱਲ ਨਹੀਂ, ਇੱਥੇ ਕੋਈ ਹੋਰ ਕਿਸੇ ਤਰ੍ਹਾਂ ਰਾਜਨੀਤਿਕ ਕਿਸੇ ਤਰ੍ਹਾਂ ਦਾ ਵੀ ਕੋਈ ਗੱਲਬਾਤ ਨਹੀਂ, ਜਸਟ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੁਸੀਂ ਚਾਰੋਂ ਪਾਸੇ ਤਸਵੀਰਾਂ ਦੇਖ ਸਕਦੇ ਹੋ। ਹਰ ਇਨਸਾਨ ਦੇ ਦਿਲ ਦੇ ਵਿੱਚ ਇੱਕ ਜੋ ਮੰਦਭਾਗੀ ਘਟਨਾ ਹੋਈ ਹੈ, ਉਸ ਦੇ ਪ੍ਰਤੀ ਰੋਸ਼ ਹੈ। ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਪਹਿਲਗਾਮ ਦੇ ਵਿੱਚ ਬਹੁਤ ਹੀ ਮੰਦਭਾਗੀ ਘਟਨਾ, ਨਿਰਦੋਸ਼ਾਂ ਦੇ ਗੋਲੀਆਂ ਅੰਧਾਧੁੰਦ ਮਾਰ ਕੇ ਖਤਮ ਕਰ ਦਿੱਤਾ ਗਿਆ। ਉਸ ਦੇ ਐਵ ਦੇ ਵਿੱਚ ਨਕੋਦਰ ਦੇ ਵਿੱਚ ਕੈਂਡਲ ਮਾਰਚ ਕੱਢਿਆ ਜਾ ਰਿਹਾ। ਗੱਲਬਾਤ ਕਰਦੇ ਹਾਂ। ਹਾਂਜੀ ਮੈਮ, ਕੀ ਕਹਿਣਾ ਚਾਹੋਗੇ, ਅੱਜ ਜੋ ਕੈਂਡਲ ਮਾਰਚ ਕੱਢਿਆ ਗਿਆ ਹੈ, ਇਸ ਮੌਕੇ ਤੁਸੀਂ ਕੀ ਕਹਿਣਾ ਚਾਹੋਗੇ?
ਬੜੇ ਦੁਖਦ ਘਟਨਾ ਆ, ਬੜਾ ਦੁੱਖ ਦਾ ਸਮਾਂ ਆ ਦੇਸ਼ ਦੇ ਉੱਤੇ। ਦੇਸ਼ ਦੇ ਮਾਨ ਸਨਮਾਨ ਦੇ ਨਾਲ ਨਾਲ ਬਹੁਤ ਕੀਮਤੀ ਜਾਨਾਂ ਜਿਹੜੀਆਂ ਆ, ਉਹ ਅਠਾਈ ਜਾਨਾਂ ਇਸ ਜਹਾਨ ਤੋਂ ਚਲੀਆਂ ਗਈਆਂ, ਅੱਤਵਾਦ ਦੀ ਭੇਟ ਚੜ੍ਹੀਆਂ, ਪਾਕਿਸਤਾਨ ਦੇ ਕਾਲੇ ਕਾਰਨਾਮਿਆਂ ਦੀ ਭੇਟ ਚੜ੍ਹੀਆਂ ਔਰ ਸਤਾਰਾਂ ਲੋਕ ਜਿਹੜੇ ਨੇ ਉਹ ਜ਼ਖਮੀ ਨੇ। ਇਹ ਦਿਲ ਨੂੰ ਵਲੂੰਧਰਨ ਵਾਲਾ ਔਰ ਬਹੁਤ ਦੁਖਦਾਈ, ਇਸ ਤੋਂ ਘਿਨਾਉਣਾ ਕੰਮ ਨਹੀਂ ਹੋ ਸਕਦਾ ਜਿਹੜਾ ਇਹ ਸਾਡੇ ਦੇਸ਼ ਦੇ ਵਿੱਚ ਹੋਇਆ। ਔਰ ਇਹ ਇਨਸਾਨੀਅਤ ਦੀ, ਮਤਲਬ ਜਿਨ੍ਹਾਂ ਦਾ ਕੋਈ ਵਾਹ ਵਾਸਤਾ ਨਹੀਂ ਹੁੰਦਾ, ਇਨਸਾਨੀਅਤ ਦਾ ਕਤਲ ਆ। ਇਹ ਇਨਸਾਨੀਅਤ ਜਿਹੜੀ ਆ ਉਹਨੂੰ ਛਿੱਕੇ ਟੰਗ ਕੇ ਇਹ ਏਡਾ ਵੱਡਾ ਕਾਂਡ ਜਿਹੜਾ ਉਹ ਕੀਤਾ ਗਿਆ। ਔਰ ਮੈਂ ਸਮਝਦੀ ਹਾਂ ਕਿ ਸਾਡੇ ਦੇਸ਼ ਦੀ ਇੰਟੈਲੀਜੈਂਸੀ, ਸਾਡੇ ਦੇਸ਼ ਦੀ ਸਿਆਸਤਦਾਨ ਜਿਹੜੇ ਨੇ, ਜਿਹੜੇ ਧਰਮ ਦੇ ਨਾਂ ਤੇ ਖੇਡਦੇ ਨੇ, ਧਰਮ ਦੇ ਨਾਂ ਤੇ ਲੜਦੇ ਨੇ, ਉਹਨਾਂ ਨੂੰ ਇਸ ਦੇਸ਼ ਦੇ ਨਾਗਰਿਕਾਂ ਦੀ ਜਾਨਾਂ ਦੀ ਕੋਈ ਪਰਵਾਹ ਨਹੀਂ ਹੈ, ਕਿਉਂਕਿ ਉਹਦੇ ਵਾਸਤੇ ਸੰਜੀਦਾ ਨਹੀਂ ਹੈਗੇ। ਜੇ ਸੰਜੀਦਾ ਹੁੰਦੇ ਤੇ ਉੱਥੇ ਸਾਡੇ ਜਿਹੜੇ ਜੰਮੂ ਕਸ਼ਮੀਰ ਦੇ ਵਿੱਚ ਜਾਣ ਵਾਲੇ ਸੈਲਾਨੀ ਨੇ, ਉਹਨਾਂ ਦੀ ਸੁਰੱਖਿਆ ਦਾ ਖਿਆਲ ਰੱਖਿਆ ਗਿਆ ਹੁੰਦਾ। ਸਿਰਫ ਰਾਜਕਾਰਨਾਂ ਨੂੰ ਤਰਜੀਹਾਂ ਨਹੀਂ ਦੇਣੀਆਂ ਚਾਹੀਦੀਆਂ, ਹਰ ਨਾਗਰਿਕ ਦੀ ਸੁਰੱਖਿਆ ਦਾ ਫਰਜ਼ ਵੀ ਦੇਸ਼ ਦੀ ਹਾਕਮ ਧਿਰ ਦਾ ਬਣਦਾ ਹੁੰਦਾ ਆ, ਔਰ ਖਾਸ ਕਰਕੇ ਜਿਸ ਖਿੱਤੇ ਦੇ ਵਿੱਚ ਜਿਸ ਸਰਕਾਰ ਦਾ ਰਾਜ ਹੋਵੇ। ਔਰ ਮੈਂ ਸਮਝਦੀ ਹਾਂ ਕਿ ਇਹ ਫੇਲਰ ਆ ਸਾਰੇ ਸਾਰੇ ਸਰਕਾਰੀ ਤੰਤਰ ਦੀ, ਜਿਹਨੇ ਕੀਮਤੀ ਜਾਨਾਂ, ਜਿਹਨੇ ਘਰਾਂ ਦੇ ਚਿਰਾਗ ਬੁਝਾ ਦਿੱਤੇ, ਜਿਨ੍ਹਾਂ ਨੇ ਜਿੱਥੇ ਇੱਕ ਨਵ ਵਿਆਹਿਆ ਹੋਇਆ, ਇੱਕ ਹਫ਼ਤਾ ਪਹਿਲਾਂ ਵਿਆਹਿਆ ਹੋਇਆ ਜੋੜਾ, ਜਿਹਦੇ ਵਿੱਚੋਂ ਉਸ ਉੱਥੇ ਜਿਹੜੇ ਨੇਵੀ ਦੇ ਕਰਨਲ ਸੀਗੇ, ਲੈਫਟੀਨੈਂਟ ਸੀ, ਜਿਹੜੇ ਆਪਣੇ ਵਿਆਹ ਤੋਂ ਬਾਅਦ ਉੱਥੇ ਘੁੰਮਣ ਗਏ ਸੀ, ਸਵਿਟਜ਼ਰਲੈਂਡ ਹੈ ਉਹ ਸਾਡੇ ਮੁਲਕ ਦਾ, ਉੱਥੇ ਘੁੰਮਣ ਗਏ ਸੀ ਔਰ ਉੱਥੇ ਆਪਣੀ ਜਾਨ ਜਿਹੜੀ ਹੈ ਗਵਾ ਬੈਠੇ ਅੱਤਵਾਦੀਆਂ ਦੇ ਹਮਲੇ ਦੇ ਵਿੱਚ। ਔਰ ਇਹ ਬਹੁਤ ਘਿਨਾਉਣਾ ਆ ਤੇ ਔਰ ਇਹਦੇ ਵਾਸਤੇ ਇਹਦੀ ਨਿੰਦਾ ਕਰਦੇ ਆ ਜਿੰਨੀ ਕੀਤੀ ਜਾਵੇ ਓਨੀ। ਔਰ ਉਹਨਾਂ ਰੂਹਾਂ ਦੀ ਸ਼ਾਂਤੀ ਵਾਸਤੇ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਅੱਜ ਆਮ ਆਦਮੀ ਪਾਰਟੀ ਸ਼ਾਂਤਮਈ ਜਿਹੜਾ ਉਹ ਕੈਂਡਲ ਮਾਰਚ ਕੱਢ ਰਹੀ ਹੈ ਪੂਰੇ ਪੰਜਾਬ ਦੇ ਵਿੱਚ, ਜ਼ਿਲ੍ਹੇ ਪੱਧਰ ਤੇ ਕੱਢਿਆ ਜਾ ਰਿਹਾ, ਅਸੀਂ ਆਪਣੇ ਹਲਕੇ ਦੇ ਵਿੱਚ ਕੱਢ ਰਹੇ।
ਜੀ, ਜਿਸ ਤਰ੍ਹਾਂ ਕਿ ਪੂਰੇ ਦੇਸ਼ ਦੇ ਵਿੱਚ ਇਹ ਘਟਨਾ ਜਿਹੜੀ ਆ ਬਹੁਤ ਹੀ ਮੰਦਭਾਗੀ ਗਿਣੀ ਜਾ ਰਹੀ ਹੈਗੀ ਆ, ਇਸ ਵਿੱਚ ਇਹ ਨਹੀਂ ਆਪਾਂ ਕਹਿ ਸਕਦੇ ਹੈਗੇ ਕਿਸੇ ਪਾਰਟੀ ਨੂੰ ਲੈ ਕੇ ਜਾਂ ਇੰਡੀਵਿਜੂਅਲ, ਹਰ ਇਨਸਾਨ ਦੇ ਅੰਦਰ, ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਬਿਲਕੁਲ, ਕਿਉਂਕਿ ਅੱਤਵਾਦ ਦਾ, ਇਨਸਾਨੀਅਤ ਦੇ ਦੁਸ਼ਮਣਾਂ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਪਾਰਟੀ ਨਹੀਂ ਹੁੰਦੀ। ਇਨਸਾਨੀਅਤ ਦੇ ਦੁਸ਼ਮਣ ਇਨਸਾਨੀਅਤ ਦੇ ਦੁਸ਼ਮਣ ਹੀ ਹੁੰਦੇ ਆ, ਬੇਸ਼ੱਕ ਉਹ ਰਾਜ ਕਰਨ ਵਾਲੇ ਹੋਣ, ਬੇਸ਼ੱਕ ਉਹ ਆਤੰਕ ਫੈਲਾਉਣ ਵਾਲੇ ਹੋਣ, ਉਹ ਦੁਸ਼ਮਣ ਹੀ ਹੁੰਦੇ ਆ ਇਨਸਾਨੀਅਤ ਦੇ। ਇਸ ਵੇਲੇ ਪੂਰੇ ਦੇਸ਼ ਦੇ ਵਿੱਚ ਸੋਗ ਦੀ ਲਹਿਰ ਦੇ ਨਾਲ ਨਾਲ ਇੱਕ ਸਹਿਮ ਦੀ ਲਹਿਰ ਵੀ ਹੈ ਕਿ ਇਹ ਅੱਗ ਜਿਹੜੀ ਆ ਉੱਥੇ ਹੀ ਰੁਕ ਜਾਊਗੀ ਤੇ ਕਿਤੇ ਦੇਸ਼ ਦੇ ਵਿੱਚ ਨਾ ਵਧੇ। ਔਰ ਸਾਰਾ ਜਿਹੜਾ ਦੇਸ਼ ਆ ਉਹ ਸੋਗਮਈ ਹਾਲਾਤ ਦੇ ਵਿੱਚ ਹੈ ਇਸ ਵੇਲੇ, ਔਰ ਸਾਰੇ ਹੀ ਉਹਨਾਂ ਰੂਹਾਂ ਵਾਸਤੇ, ਸ਼ਾਂਤੀ ਵਾਸਤੇ, ਉਹਨਾਂ ਵਾਸਤੇ ਅਰਦਾਸਾਂ ਬੇਨਤੀਆਂ ਕਰਦੇ ਆ। ਔਰ ਅਸੀਂ ਵੀ ਅਰਦਾਸ ਕਰਦੇ ਹਾਂ ਕਿ ਅਕਾਲ ਪੁਰਖ ਸੱਚੇ ਪਾਤਸ਼ਾਹ ਉਹਨਾਂ ਦੇ ਆਤਮਾ ਨੂੰ ਸ਼ਾਂਤੀ ਮਿਲੇ, ਉਹਨਾਂ ਦੀ ਰੂਹ ਨੂੰ ਸਕੂਨ ਮਿਲੇ, ਔਰ ਇੱਕ ਬਦਲਾ ਜਿਹੜਾ ਹੈ ਨਾ ਉਹ ਲੈਣਾ ਚਾਹੀਦਾ।
ਜੀ।
ਇੱਥੇ ਲੈ ਲਈਏ, ਇਹ ਬਦਲਾ ਵੀ ਜਿਹੜਾ ਇਹਦਾ ਉਹ ਦੇਸ਼ ਨੂੰ ਲੈਣਾ ਚਾਹੀਦਾ। ਐਡਾ ਵੱਡਾ ਜਿਹੜਾ ਕਾਂਡ ਆ ਉਹਨੂੰ ਸਹਿਣ ਨਹੀਂ ਕਰਨਾ ਚਾਹੀਦਾ। ਦੇਸ਼ ਉਡੀਕਦਾ ਪਿਆ, ਦੇਸ਼ ਦੇਖਦਾ ਪਿਆ ਸਰਕਾਰ ਨੂੰ ਕਿ ਬਈ ਸੈਂਟਰ ਗਵਰਨਮੈਂਟ ਕੀ ਫੈਸਲਾ ਕਰਦੀ।
ਜੀ ਜੀ ਜਿਸ ਤਰ੍ਹਾਂ ਕਿ ਹਰ ਵਾਰੀ ਕੋਈ ਇੱਦਾਂ ਦੀ ਘਟਨਾ ਹੁੰਦੀ ਹੈਗੀ ਆ, ਉਸ ਮੌਕੇ ਕੈਂਡਲ ਮਾਰਚ ਕੱਢ ਕੇ ਹੀ ਥੋੜ੍ਹਾ ਜਿਹਾ ਇਸ ਚੀਜ਼ ਨੂੰ ਲਿਆ ਜਾਂਦਾ ਹੈਗਾ, ਲੇਕਿਨ ਇੱਕ ਜੇ ਦੇਸ਼ ਦੇ ਪ੍ਰਤੀ ਆਪਾਂ ਦੇਖੀਏ ਤਾਂ ਉਸ ਮੌਕੇ ਇਹ ਬਦਲਾ ਕਿਸ ਲੈਵਲ 'ਤੇ ਲੈਣਾ ਚਾਹੀਦਾ ਹੈਗਾ, ਥੋੜ੍ਹਾ ਜਿਹਾ ਇਸ ਬਾਰੇ।
ਇਹ ਇਹ ਜਿਹੜਾ ਕੈਂਡਲ ਮਾਰਚ ਆ ਨਾ, ਇਹ ਆਮ ਲੋਕਾਂ ਦਾ ਕੈਂਡਲ ਮਾਰਚ ਹੈ।
ਜੀ।
ਆਮ ਲੋਕ ਇਸ ਤੋਂ ਵੱਧ ਕੁਛ ਨਹੀਂ ਕਰ ਸਕਦੇ।
ਇਹ ਸੈਂਟਰ ਗਵਰਨਮੈਂਟ ਦੇ ਫੈਸਲੇ ਨੇ, ਸੈਂਟਰ ਗਵਰਨਮੈਂਟ ਦੇ ਇਹਦੇ ਤੇ ਫੈਸਲਾ ਲੈਣਾ, ਉਹ ਦੇਸ਼ ਨੂੰ ਕੁਛ ਵੀ ਹੁਕਮ ਕਰਨ ਤੇ ਉਹ ਸਿੱਖ ਹੁਕਮ ਜਿਹੜਾ ਨਾ ਉਹ ਸਿਰ ਮੱਥੇ ਆ। ਆਪਣੇ ਸ਼ਹਿਰੀਆਂ ਦੀ ਮੌਤ ਦਾ ਬਦਲਾ ਲੈਣ ਵਾਸਤੇ, ਆਪਣੇ ਸ਼ਹਿਰੀਆਂ ਦੇ ਹੱਕ ਦੇ ਵਿੱਚ, ਆਪਣੇ ਦੇਸ਼ ਵਾਸੀਆਂ ਦੇ ਹੱਕ ਦੇ ਵਿੱਚ ਜਿਨ੍ਹਾਂ ਦਾ ਉੱਥੇ ਕਤਲ ਹੋਇਆ, ਘਿਨਾਉਣਾ ਕਤਲ ਹੋਇਆ, ਉਹਦੇ ਹੱਕ ਦੇ ਵਿੱਚ ਹਰ ਕੋਈ ਤਿਆਰ ਬਰ ਤਿਆਰ ਆ। ਪਰ ਆਪਣਾ ਦੁੱਖ ਜ਼ਾਹਰ ਕਰਨ ਵਾਸਤੇ, ਆਪਣਾ ਦੁੱਖ ਘੱਟ ਕਰਨ ਵਾਸਤੇ, ਆਪਣੇ ਦੁੱਖ ਦਾ ਪ੍ਰਗਟਾਵਾ ਕਰਨ ਵਾਸਤੇ ਇਹ ਇੱਕ ਤਰੀਕਾ ਆ ਕਿ ਅਸੀਂ ਆਪਣੇ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ ਕਿ ਸਾਨੂੰ ਇਸ ਘਟਨਾ ਦਾ ਬਹੁਤ ਦੁੱਖ ਆ, ਸਾਨੂੰ ਉਹਨਾਂ ਜਾਣ ਵਾਲੀਆਂ ਜਾਨਾਂ ਦਾ ਬਹੁਤ ਜ਼ਿਆਦਾ ਦੁੱਖ ਆ। ਬਾਕੀ ਸੈਂਟਰ ਗਵਰਨਮੈਂਟ ਦੇ ਫੈਸਲੇ ਆ, ਜਿਹੋ ਜਿਹੇ ਫੈਸਲੇ ਦੇਸ਼ ਦੇ ਹੱਕ ਦੇ ਵਿੱਚ ਕੋਈ ਲੈਂਦੇ ਆ, ਜੇ ਸਾਡੇ ਸਾਡੀਆਂ ਕਿਤੇ ਡਿਊਟੀਆਂ ਲੱਗਦੀਆਂ ਤਾਂ ਅਸੀਂ ਹਾਜ਼ਰ ਹਾਂ। ਤੇ ਇਸ ਵੇਲੇ ਤਾਂ ਅਸੀਂ ਕੈਂਡਲ ਮਾਰਚ ਹੀ ਕਰ ਸਕਦੇ ਹਾਂ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਕਰ ਸਕਦੇ।
ਜੀ।
ਧੰਨਵਾਦ ਜੀ।
ਜੋ ਪਹਿਲਗਾਮ ਦੇ ਵਿੱਚ ਇਹ ਮੰਦਭਾਗੀ ਘਟਨਾ ਹੋਈ ਹੈਗੀ ਆ, ਇਸ ਮੌਕੇ ਨਕੋਦਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ, ਇਸ ਮੌਕੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਸਮਝਦਾ ਐਡੀ ਵੱਡੀ ਜਿਹੜੀ ਉਹ ਇਨਸਾਨੀਅਤ ਦੇ ਕਾਤਲ, ਇਨਸਾਨੀਅਤ ਦੇ ਦਰਿੰਦੇ, ਜਿਨ੍ਹਾਂ ਨੇ ਇੱਕ ਧਰਮ ਪੁੱਛ ਕੇ, ਮਜ਼ਹਬ ਪੁੱਛ ਕੇ ਉਹਨਾਂ ਦਾ ਕਤਲ ਕਰ ਦਿੱਤਾ, ਔਰ ਜਿੱਥੇ ਉਹਨਾਂ ਨੇ ਇੱਕ ਘਿਨਾਉਣਾ ਕੰਮ ਕੀਤਾ, ਉੱਥੇ ਮੈਂ ਸਮਝਦਾ ਭਾਰਤ ਸਰਕਾਰ ਦੀ ਇੰਟੈਲੀਜੈਂਸੀ, ਭਾਰਤ ਸਰਕਾਰ ਦੀ ਮਿਲਟਰੀ, ਜਿਹੜੀ ਸੱਤ ਲੱਖ ਮਿਲਟਰੀ ਉੱਥੇ ਲੱਗੀ ਹੋਈ ਆ, ਜਿਹੜੇ ਉਹ ਸੈਲਾਨੀਆਂ ਦੀ ਰਾਖੀ ਨਹੀਂ ਕਰ ਸਕਦੇ, ਇੰਟੈਲੀਜੈਂਸੀ ਕੀ ਕਰਦੀ ਸੀ? ਇੰਟੈਲੀਜੈਂਸੀ ਇੰਨੀ ਆ, ਉੱਦਾਂ ਤਾਂ ਹੁਣ ਉੱਥੇ ਭਾਰਤ ਦੇ ਗ੍ਰਹਿ ਮੰਤਰੀ ਉੱਥੇ ਗਏ ਆ, ਪਰ ਈਦੋਂ ਬਾਅਦ ਤੰਬਾ ਫੂਕਣ ਦਾ ਕੀ ਫਾਇਦਾ ਜਦੋਂ ਤਾਂ ਹੁਣ ਉੱਥੇ ਮਾਰ ਹੀ ਦਿੱਤਾ।
ਜੀ।
ਹੁਣ ਉਹਨਾਂ ਨੂੰ ਲੱਭਣਾ ਨਾ ਲੱਭਣਾ, ਉਹ ਪਰਿਵਾਰਾਂ ਦਾ ਜਿਹੜਾ ਦਰਦ ਹੈ, ਪਰਿਵਾਰਾਂ ਦੇ ਜਿਹੜੇ ਪਰਿਵਾਰ ਪੂਰੇ ਜਿਹੜੇ ਪਰਿਵਾਰ ਹੈ ਇਸ ਵੇਲੇ ਸੋਗ ਦੇ ਵਿੱਚ ਹੈ, ਜਿਨ੍ਹਾਂ ਦੇ ਪਰ ਸ਼ਹੀਦ ਹੋ ਗਏ ਸਾਰੇ। ਮੈਂ ਇਸ ਲਈ ਮੈਂ ਸਮਝਦਾ ਬਹੁਤ ਅਫਸੋਸ ਦੀ ਗੱਲ ਆ। ਔਰ ਅਸੀਂ ਆਮ ਆਦਮੀ ਪਾਰਟੀ ਦੇ ਭੈਣ ਜੀ ਇੰਦਰਜੀਤ ਕੌਰ ਮਾਨ ਐਮ ਐਲ ਏ ਨਕੋਦਰ ਦੀ ਰਹਿਨਮਾਈ ਦੇ ਵਿੱਚ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਰਹੇ ਹਾਂ ਕੈਂਡਲ ਮਾਰਚ ਕੱਢ ਕੇ, ਪਰ ਮਨ ਅੰਦਰੋਂ ਬਹੁਤ ਦੁਖੀ ਆ ਜਿਹੜੇ ਇਸ ਤਰ੍ਹਾਂ ਦੇ।
ਜੀ।
ਮੈਂ ਸਮਝਦਾ ਜਿਹੜੇ ਬੰਦੇ ਕਾਤਲ ਨੇ, ਉਹਨਾਂ ਦਾ ਕੋਈ ਧਰਮ, ਉਹ ਦੀਨ, ਕੋਈ ਮਜ਼ਹਬ ਨਹੀਂ ਹੈ।
ਜੀ।
ਉਹਨਾਂ ਦਾ ਸਿਰਫ ਤਾਂ ਸਿਰਫ ਭਾਰਤ ਦੀ ਏਕਤਾ ਤੇ ਅਖੰਡਤਾ ਨੂੰ ਹਾਂ ਉਹਨਾਂ ਨੇ ਡਿਸਟਰਬ ਕਰਨਾ ਆ, ਇੱਥੇ ਦੀ ਅਰਥ ਵਿਵਸਥਾ ਨੂੰ ਡਿਸਟਰਬ ਕਰਨਾ, ਸ਼ਾਂਤੀ ਨੂੰ ਡਿਸਟਰਬ ਕਰਨਾ, ਨਾਲ ਦੀ ਨਾਲ ਇੱਥੇ ਆਤੰਕ ਫੈਲਾਉਣਾ, ਡਰ ਦਾ ਸਹਿਮ ਦਾ ਮਾਹੌਲ ਫੈਲਾਉਣਾ ਵੀ ਉੱਥੇ ਮੁੜ ਕੇ ਕੋਈ ਜਾ ਨਾ ਸਕੇ।
ਆਤੰਕ ਫੈਲਾਉਣਾ। ਜੀ।
ਉਹਨਾਂ ਦਾ ਕਸੂਰ ਕੀ ਹੈ? ਜਿਹੜੇ ਲੋਕ ਸੈਲਾਨੀ ਜਾਂਦੇ ਨੇ, ਜਿਹੜੇ ਉੱਥੇ ਦੁਕਾਨਦਾਰੀਆਂ ਲਾ ਕੇ ਬੈਠੇ ਨੇ, ਉਹਨਾਂ ਦੀ ਰੋਜੀ ਰੋਟੀ ਉੱਥੋਂ ਉਹਨਾਂ ਤੋਂ ਚੱਲਦੀ ਆ, ਉਹਨਾਂ ਦਾ ਕੀ ਕਸੂਰ ਹੈ?
ਜੀ।
ਪਰ ਜਿਹੜੇ ਇਨਸਾਨੀਅਤ ਦੇ ਕਾਤਲ ਉਹ ਸੋਚਦੇ ਨਹੀਂ। ਮੈਂ ਸਮਝਦਾ ਜਿੱਥੇ ਉਹਨਾਂ ਨੇ ਘਿਨਾਉਣਾ ਕੰਮ ਕੀਤਾ ਤੇ ਭਾਰਤ ਦੀ ਸਰਕਾਰ ਵੀ ਉੱਥੇ ਫੇਲ ਹੋਈ ਹੈ। ਨਾ ਉੱਥੇ ਇੰਟੈਲੀਜੈਂਸੀਆਂ ਦੇ ਕੰਮ ਕੀਤਾ, ਉਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਦੇਖੋ ਇੰਨੇ ਬੰਦੇ ਕਤਲ ਕਰਨ ਲਈ ਵਿਉਂਤ ਬਣ ਰਹੀ ਹੈ, ਮਿਲਟਰੀ ਉੱਥੇ ਕੀ ਕਰਦੀ ਹੈ?
ਇਸ ਲਈ ਬਹੁਤ ਦੁੱਖ ਦੀ ਗੱਲ ਹੈ ਜੀ। ਇਸ ਸਮੇਂ ਬਹੁਤਾ ਕੁਝ ਕਿਹਾ ਵੀ ਨਹੀਂ ਜਾ ਸਕਦਾ।
ਜੀ।
ਉਹਨਾਂ ਨੂੰ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਅਸੀਂ ਸਾਰੇ ਕੈਂਡਲ ਮਾਰਚ ਕਰ ਰਹੇ।
ਜੀ, ਬਹੁਤ ਬਹੁਤ ਧੰਨਵਾਦ ਜੀ, thank you. ਜੋ ਇਹ ਘਟਨਾ ਘਟੀ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਜੋ ਪਹਿਲਗਾਮ ਦੇ ਵਿੱਚ ਅਠਾਈ ਹਿੰਦੂਆਂ ਦੀ ਹੱਤਿਆ ਕੀਤੀ ਗਈ, ਬਹੁਤ ਹੀ ਨਿੰਦਾਯੋਗ ਕਰਨ ਵਾਲੀ ਹੈ ਔਰ ਅੱਜ ਨਕੋਦਰ ਵਿੱਚ ਕੈਂਡਲ ਮਾਰਚ ਕੱਢਿਆ ਜਾ ਰਿਹਾ ਔਰ ਇਹਦੇ ਨਾਲ ਹੀ ਜੋ ਸ਼ਹੀਦ ਹੋਇਆ ਉਹਨਾਂ ਦੀ ਆਤਮਾ ਲਈ ਭਗਵਾਨ ਸ਼ੰਕਰ ਲਈ ਮੂਹਰੇ ਅਰਦਾਸ ਕਰਦੇ ਹਾਂ।
ਜੀ, ਦੇਖੀ ਜਾਏ ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ ਤਸਵੀਰਾਂ, ਕੈਂਡਲ ਮਾਰਚ ਬਹੁਤ ਹੀ ਸ਼ਾਂਤਮਈ ਢੰਗ ਦੇ ਨਾਲ। ਸੋ ਇਹ ਮਾਰਚ ਜੋ ਹੈ ਕਿ ਕੱਢਿਆ ਜਾ ਰਿਹਾ, ਤੁਸੀਂ ਇਹ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ, ਇਹ ਤਸਵੀਰਾਂ ਦੇਖ ਰਹੇ ਹੋ। ਐਸਡੀਐਮ ਨਕੋਦਰ ਨਾਲ ਐਮਐਲਏ ਮੈਡਮ ਅਤੇ ਆਮ ਆਦਮੀ ਪਾਰਟੀ ਦੇ ਆਗੂ ਸਾਰੇ ਬਹੁਤ ਹੀ ਸ਼ਾਂਤਮਈ ਢੰਗ ਦੇ ਨਾਲ ਇਹ ਕੈਂਡਲ ਮਾਰਚ ਕੱਢ ਰਹੇ ਨੇ। ਸੋ ਇਹ ਸਾਰੀਆਂ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਜੋ ਇਹ ਘਟਨਾ ਘਟੀ ਹੈਗੀ ਆ ਪਹਿਲਗਾਮ ਦੇ ਵਿੱਚ, ਇਸ ਮੌਕੇ ਕੈਂਡਲ ਮਾਰਚ ਬਹੁਤ ਸ਼ਾਂਤਮਈ ਢੰਗ ਦੇ ਨਾਲ ਕੱਢੀ ਜਾ ਰਹੀ ਹੈ, ਇਸ ਮੌਕੇ ਕੀ ਕਹਿਣਾ ਚਾਹੋਗੇ?
ਹਾਂਜੀ ਭਾਈ, ਹਾਂਜੀ ਭਾਜੀ, ਇਹ ਕੈਂਡਲ ਮਾਰਚ ਸਿਰਫ ਨਾ ਜਿਹੜੇ ਸਾਡੇ ਦੋ ਸਤਾਈ ਬੰਦਿਆਂ ਦੀਆਂ ਜਾਨਾਂ ਗਈਆਂ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਕੱਢੀ ਜਾ ਰਹੀ ਆ।
ਜੀ।
ਪਰ ਸਾਡਾ ਇਸ ਘਿਨਾਉਣੇ ਕੰਮ ਲਈ ਸਾਡਾ ਦੇਸ਼ ਪੂਰੀ ਤਰ੍ਹਾਂ ਇਕਮੁੱਠ ਵਾ। ਕਿਸੇ ਵੀ ਤਰ੍ਹਾਂ ਦੀ ਪਾਰਟੀ ਦੇ ਉੱਪਰ ਉੱਠ ਕੇ ਅਸੀਂ ਇਕਮੁੱਠ ਹੋ ਕੇ ਇਸ ਚੀਜ਼ ਦਾ ਬਦਲਾ ਲੈਣਾ ਜੀ।
ਜੀ,
ਤੇ ਇਹ ਇਹ ਕੈਂਡਲ ਮਾਰਚ ਸਿਰਫ ਸ਼ਰਧਾਂਜਲੀ ਦੇਣ ਵਾਸਤੇ ਹੈ ਜੀ। ਇਹਦੇ ਵਿੱਚ ਕੋਈ ਰੌਲਾ ਰੱਪਾ ਨਹੀਂ ਅਸੀਂ ਪਾਉਣਾ ਚਾਹੁੰਦੇ, ਕਿਸੇ ਤਰ੍ਹਾਂ ਦਾ ਕੋਈ ਜਿੰਦਾਬਾਦ ਮੁਰਦਾਬਾਦ ਨਹੀਂ, ਸਿਰਫ ਇੱਕ ਸ਼ਾਂਤਪੂਰਵਕ ਸ਼ਰਧਾਂਜਲੀ ਹੈ ਸਤਾਈਆਂ ਬੰਦਿਆਂ ਲਈ।
ਬਹੁਤ ਬਹੁਤ ਧੰਨਵਾਦ ਜੀ। ਜੀ, ਜਿਸ ਤਰ੍ਹਾਂ ਕਿ ਇੱਕ ਰੋਸ਼, ਇੱਕ ਗੁੱਸਾ ਜਿਹੜਾ ਹੈਗਾ ਆ ਹਰ ਇਨਸਾਨ ਦੇ ਅੰਦਰ, ਦੇਖ ਕੇ ਜੋ ਘਟਨਾ ਹੋਈ ਹੈ ਉਹਦੀ ਤਸਵੀਰਾਂ ਜੋ ਦੇਖੀਆਂ ਲੋਕਾਂ ਨੇ, ਅੱਜ ਵੀ ਦੇਖ ਰਹੇ ਹੈਗੇ ਆ ਨਵੀਂ ਨਵੀਂ, ਸੋ ਉਸ ਗੁੱਸੇ ਨੂੰ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ?
ਗੁੱਸਾ ਤਾਂ ਸਾਰੇ ਦੇਸ਼ ਵਿੱਚ ਹੀ ਹੈ ਜੀ, ਪਰ ਗੁੱਸੇ ਦੇ ਕਾਬੂ ਵੀ ਕਰਨਾ, ਇਹਦਾ ਬਦਲਾ ਆਪਣੇ ਤਰੀਕੇ ਨਾਲ ਸਾਡੇ ਪ੍ਰਧਾਨ ਮੰਤਰੀ, ਸਾਰੇ ਸਾਡੇ ਸਰਕਾਰਾਂ ਜਿੰਨੀਆਂ ਵੀ ਹੈਗੀਆਂ, ਸਾਰੀਆਂ ਇਸ ਚੀਜ਼ ਵੱਲ ਲੱਗੀਆਂ ਹੋਈਆਂ।
ਸੇਕ ਨਾ ਪੈ ਬੋਰਡ ਨੂੰ, ਮਨੀ, ਸੇਕ ਨਾ ਪੈ ਬੋਰਡ ਨੂੰ।